ਹਾਂਜੀ ਦੋਸਤੋ, Sidhu Dairy Farm Mansa 'ਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਹੈ ਦੋਸਤੋ 21 ਅਕਤੂਬਰ, ਦੀਵਾਲੀ ਦਾ ਦਿਨ ਹੈ। ਪਹਿਲਾਂ ਤਾਂ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ। ਤੇ ਅੱਜ ਬਾਈ ਆਪਣੇ ਕੋਲੇ ਜਨਾਲ ਪਿੰਡ ਆਪਣਾ ਜਨਾਲ ਤੋਂ ਆਇਆ।
ਜਨਾਲ, ਹਾਂ ਬਾਈ ਜਨਾਲ।
ਇਹ ਬਾਈ ਜੀ ਚੌਥੀ ਵਾਰ ਦਵਾਈ ਲੈ ਕੇ ਆ ਰਿਹਾ। ਪਹਿਲਾਂ ਹਫਤਾ ਕੀ ਹੋਇਆ, 15,000 ਦੀ ਦਵਾਈ ਲੈ ਗਏ ਸੀ। ਅੱਗੇ ਦਵਾਈ ਇਹ ਸੇਲ ਕਰ ਰਹੀ ਹੈ ਦਿੜਬੇ ਏਰੀਏ ਦੇ ਵਿੱਚ। ਕੋਈ ਵੀ ਦਿੜਬੇ ਏਰੀਏ ਦਾ ਬੰਦਾ ਇਹਨਾਂ ਵੀਰਾਂ ਤੋਂ ਦਵਾਈ ਲੈ ਸਕਦਾ ਹੈ ਤੇ ਆਪਣੀ ਹੀ ਦਵਾਈ ਹੈ ਇਹ। ਤੇ ਇਹ ਬਾਈ ਬਸ ਵੀ ਅੱਗੇ ਦੇ ਦਿੰਦੇ ਹੈਗੇ। ਤੇ ਬਾਕੀ ਬਾਈ ਤੁਸੀਂ ਐਡਰੈਸ ਦੱਸੋ।
ਬਾਈ ਆਪਣਾ ਪਿੰਡ ਜਨਾਲ, ਨੇੜੇ ਸ਼ਹਿਰ ਦਿੜਬਾ ਪੈਂਦਾ ਅਤੇ ਪਾਤੜਾਂ ਹੋ ਗਿਆ, ਮੂਨਕ ਦਾ ਏਰੀਆ ਹੋ ਗਿਆ, ਜਿਵੇਂ ਮਹਿਲਾ ਚੌਂਕ, 62844 62464।
ਜੀ। ਜੀ। ਫੋਨ ਨੰਬਰ ਬੋਲ ਦਿਓ ਜੀ। ਜੀ। ਤੇ ਕਿੰਨੀ ਦਵਾਈ ਲੈ ਕੇ ਆਏ ਤੁਸੀਂ ਅੱਜ?
ਅੱਜ ਬਾਈ ਅਸੀਂ 20,000 ਦੀ ਦਵਾਈ ਲੈ ਕੇ ਜਾ ਰਹੇ ਹਾਂ।
20,000 ਦੀ ਬਾਈ ਜੀ ਦਵਾਈ ਲੈ ਕੇ ਰਹੇ। ਤੇ ਪਹਿਲਾਂ 8 ਦਿਨ ਹੋ ਗਏ, ਉਦੋਂ 15,000 ਦੀ ਦਵਾਈ ਲੈ ਗਏ ਸੀ, ਉਹ ਉਹਨਾਂ ਨੇ ਸੇਲ ਹੋ ਗਈ ਸਾਰੀ ਉਹ ਕਿ ਪਈ ਹੈ ਤੁਹਾਡੀ ਕਣੀ?
ਉਹ ਬਾਈ ਸੇਲ ਹੋ ਗਈ। ਨਾ ਨਾ ਬਾਈ, ਉਹ ਸੇਲ ਹੋ ਗਈ।
ਅੱਛਾ
ਹੁਣ ਆਰਡਰ ਪੈਂਡਿੰਗ ਪਏ ਨੇ, ਤਿੰਨ ਚਾਰ ਆਰਡਰ ਹੋਰ ਆ ਰਹੇ ਨੇ, ਤਾਂ ਕਰਕੇ ਹੁਣ ਦਵਾਈ ਹੈ ਨਹੀਂ।
ਅੱਛਾ ਅੱਛਾ ਅੱਛਾ। ਤੇ ਵਧੀਆ ਰਿਸਪੌਂਸ ਮਿਲ ਰਿਹਾ?
ਬਹੁਤ ਵਧੀਆ ਬਾਈ, ਬਹੁਤ।
ਕਿਉਂ ਮਿਲ ਰਿਹਾ, ਮੇਰੇ ਕਰਕੇ ਜਾਂ ਕੋਈ ਦਵਾਈ ਦੇ ਰਿਜ਼ਲਟ ਕਰਕੇ?
ਬਾਈ ਦਵਾਈ ਦਾ ਰਿਜ਼ਲਟ ਹੈ ਬਹੁਤ, ਕਿਉਂਕਿ ਦਵਾਈ ਦਾ ਰਿਜ਼ਲਟ ਹੈ, ਜਿਹੜਾ ਬੰਦਾ ਕਿਸੇ ਨਾਲ ਵਰਤ ਲੈਂਦਾ, ਚਾਰ ਨੂੰ ਅੱਗੇ ਹੋਰ ਦੱਸਦਾ।
ਰਿਜ਼ਲਟ ਕਰਕੇ ਮਿਲ ਰਿਹਾ। ਹਾਂਜੀ, ਅੱਗੇ ਗੱਲ।
ਇਸ ਕਰਕੇ ਤੈਨੂੰ ਪਤਾ ਫਿਰ ਦੁਖੀ ਬੰਦਾ ਆਉਂਦਾ ਲੈਣ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਬਾਈ ਜੀ, ਧੰਨਵਾਦ।